ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਡਿਜ਼ਾਈਨ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਬਣਾਵਾਂਗੇ orange colour ਵਿੱਚ। Orange colour 'ਚ ਬਣਾਵਾਂਗੇ। ਪਲਾਈ ਵਾਲੀ ਮੈਂ ਵੂਲ ਲਿੱਤੀ ਹੈ। ਡਿਜ਼ਾਈਨ ਦੀ ਲੁੱਕ ਬਿਲਕੁਲ ਅਲੱਗ ਆਊਗੀ। ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਸਿਰਫ ਤਿੰਨ ਕੁੰਡਿਆਂ ਤੇ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਤਿੰਨ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਤੇ ਰੰਗ ਲਿਆ ਹੋਇਆ orange, ਤੇ ਸ਼ੁਰੂ ਕਰਦੇ ਹਾਂ ਡਿਜ਼ਾਈਨ ਅਸੀਂ ਆਪਣੀ ਪੈਟਰਨ ਦੀ ਫਸਟ ਰੋ ਤੋਂ। ਪੈਟਰਨ ਦੀ ਜਿਹੜੀ ਫਸਟ ਰੋ ਆ, ਉਹ ਪਾ ਲੈਣੀ ਅਸੀਂ ਸਿੱਧੀ। ਪੈਟਰਨ ਦੀ ਫਸਟ ਰੋ ਸਿੱਧੀ ਸਾਈਡ ਤੋਂ ਅਸੀਂ ਪੂਰੀ ਦੀ ਪੂਰੀ ਰੋ ਸਿੱਧੀ ਪਾ ਲੈਣੀ। ਤਿੰਨ ਦੇ ਮਲਟੀਪਲ ਕੁੰਡੇ ਪਾਣੇ ਆ, ਤੁਹਾਨੂੰ ਮੈਂ ਦੱਸ ਚੁੱਕੀ ਹਾਂ ਪਹਿਲਾਂ ਹੀ, ਤੇ ਤੁਸੀਂ ਚਾਹੋ ਤਾਂ ਦੋ ਕੁੰਡੇ ਐਕਸਟਰਾ ਰੱਖ ਲਓ। ਤੇ ਵੈਸੇ ਅਗਰ ਤਿੰਨ ਦੇ ਮਲਟੀਪਲ ਕੁੰਡੇ ਪਾਉਂਗੇ ਤਾਂ ਵੀ ਐਡਜਸਟ ਹੋ ਜਾਣੇ, ਕਿਉਂਕਿ ਅਸੀਂ ਇੱਕ ਸਾਈਡ ਤੇ ਇੱਕ ਤੇ ਇੱਕ ਸਾਈਡ ਤੇ ਫਿਰ ਦੋ ਰੱਖ ਸਕਦੇ ਹਾਂ। ਤਿੰਨ ਦੇ ਮਲਟੀਪਲ ਕੁੰਡੇ ਪਾ ਲਓ, ਚਾਹੇ ਤੁਸੀਂ ਤਿੰਨ ਦੇ ਮਲਟੀਪਲ ਕੁੰਡੇ ਪਾ ਕੇ ਦੋ ਕੁੰਡੇ ਐਕਸਟਰਾ ਰੱਖ ਲਓ। ਆਪਣੇ ਪ੍ਰੋਜੈਕਟ ਦੇ ਹਿਸਾਬ ਨਾਲ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਤੇ ਪੈਟਰਨ ਦੀ ਫਸਟ ਰੋ ਪੂਰੀ ਸਿੱਧੀ ਪਾ ਕੇ ਆ ਜਾਣੇ ਪੈਟਰਨ ਦੀ ਸੈਕੰਡ ਰੋ ਪੁੱਠੀ, ਜਿੱਥੋਂ ਕਿ ਪੈਟਰਨ ਸ਼ੁਰੂ ਹੋਣਾ। ਚਾਰ ਰੋ ਦਾ ਪੈਟਰਨ ਹੈ ਸਾਡਾ ਇਹ, ਜਿਹੜਾ ਕਿ ਪੁੱਠੀ ਰੋ ਤੋਂ ਸ਼ੁਰੂ ਹੋਣਾ। ਪੈਟਰਨ ਦੀ ਫਸਟ ਰੋ ਅਸੀਂ ਰੋਂਗ ਸਾਈਡ ਤੇ ਆ, ਰੋਂਗ ਸਾਈਡ ਤੇ ਅਸੀਂ ਪੁੱਠੀ ਸਿਲਾਈ ਤੋਂ ਸਾਡਾ ਪੈਟਰਨ ਸ਼ੁਰੂ ਹੋਣਾ। ਪੈਟਰਨ ਦੀ ਫਸਟ ਰੋ, ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਦੋ ਕੁੰਡੇ ਪੁੱਠੇ ਬੁਣਾਂਗੇ, ਇੱਕ, ਦੋ। ਦੋ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਤੀਜੇ ਕੁੰਡੇ ਨੂੰ ਦੋ ਵਾਰੀ ਵਲ ਪਾ ਕੇ ਬੁਣਾਂਗੇ। ਫਿਰ ਦੋ ਕੁੰਡੇ ਪੁੱਠੇ, ਇੱਕ, ਦੋ, ਤੀਜੇ ਕੁੰਡੇ ਨੂੰ ਵਲ ਦੋ ਵਾਰੀ ਵਲ ਪਾ ਕੇ ਬੁਣਿਆ। ਦੋ ਕੁੰਡੇ ਪੁੱਠੇ, ਤੀਜੇ ਕੁੰਡੇ ਨੂੰ ਦੋ ਵਾਰੀ ਵਲ ਪਾ ਕੇ ਬੁਣਿਆ। ਫਿਰ ਦੋ ਕੁੰਡੇ ਪੁੱਠੇ, ਤੀਜੇ ਕੁੰਡੇ ਨੂੰ ਦੋ ਵਾਰੀ ਵਲ ਪਾ ਕੇ ਬੁਣਿਆ। ਫਿਰ ਦੋ ਕੁੰਡੇ ਪੁੱਠੇ, ਤੀਜੇ ਕੁੰਡੇ ਨੂੰ ਦੋ ਵਾਰੀ ਵਲ ਪਾ ਕੇ ਬੁਣਿਆ। ਐਦਾਂ ਹੀ ਅਸੀਂ ਪੂਰੀ ਰੋ ਪੈਟਰਨ ਦੀ ਫਸਟ ਰੋ ਰੋਂਗ ਸਾਈਡ ਦੀ ਐਦਾਂ ਹੀ ਪਾ ਲੈਣੀ ਹੈ। ਸਾਡਾ ਪੈਟਰਨ ਪੁੱਠੀ ਸਾਈਡ ਤੋਂ ਅਸੀਂ ਸ਼ੁਰੂ ਕਰਨਾ ਹੈ। ਪੁੱਠੀ ਸਿਲਾਈ ਤੋਂ ਅਸੀਂ ਦੋ ਕੁੰਡੇ ਅਸੀਂ ਪੁੱਠੇ ਬੁਣ ਰਹੇ ਹਾਂ। ਆ ਦੇਖੋ, ਸਿੰਪਲ ਇੱਕ ਤੇ ਦੋ, ਤੇ ਜਿਹੜਾ ਤੀਜਾ ਕੁੰਡਾ ਇਹਨੂੰ ਅਸੀਂ ਐਦਾਂ ਦੋ ਵਾਰੀ ਵਲ ਪਾ ਕੇ ਬੁਣ ਰਹੇ ਹਾਂ। ਐਦਾਂ ਹੀ ਅਸੀਂ ਪੂਰੀ ਦੀ ਪੂਰੀ ਰੋ ਬੁਣ ਕੇ ਆ ਜਾਂਦੇ ਹਾਂ ਪੈਟਰਨ ਦੀ ਸੈਕਿੰਡ ਰੋ ਸਿੱਧੀ ਸਾਈਡ ਤੇ। ਸਾਡੇ ਪੈਟਰਨ ਦੀ ਇਹ ਦੂਜੀ ਸਿਲਾਈ ਹੈ, ਅਸੀਂ ਸਿੱਧੀ ਸਾਈਡ ਤੇ ਪਹਿਲੇ ਕੁੰਡੇ ਨੂੰ ਐ ਸਟਿਚ ਕਰ ਲੈਣਾ, ਦੂਜੇ ਕੁੰਡੇ ਨੂੰ ਸਿੱਧਾ ਬੁਣ ਲੈਣਾ। ਦੋ ਕੁੰਡਿਆਂ ਨੂੰ ਬੁਣਨ ਤੋਂ ਬਾਅਦ ਤੀਜਾ ਬਲ ਵਾਲਾ ਕੁੰਡਾ, ਇਹਨੂੰ ਅਸੀਂ ਐਦਾਂ ਹੀ ਸਿਲਾਈ ਤੋਂ ਉਤਾਰ ਲਵਾਂਗੇ ਤੇ ਦੋ ਕੁੰਡਿਆਂ ਨੂੰ ਇੱਧਰ ਲਿਆਵਾਂਗੇ, ਤੇ ਜਿਹੜਾ ਬਲ ਵਾਲਾ ਕੁੰਡਾ ਇਹਨੂੰ ਅਸੀਂ ਇੱਧਰ ਲੈ ਜਾਵਾਂਗੇ ਪਿੱਛੇ। ਤੇ ਹੁਣ ਜਿਹੜੇ ਦੋ ਕੁੰਡੇ ਇਹਨਾਂ ਨੂੰ ਅਸੀਂ ਪਹਿਲਾਂ ਬੁਣ ਲੈਣਾ।
ਤੇ ਹੁਣ ਅਸੀਂ ਬੁਣ ਲੈਣਾ ਬਲ ਵਾਲਾ ਕੁੰਡਾ। ਬਸ ਪੂਰੀ ਰੋ ਅਸੀਂ ਐਦਾਂ ਹੀ ਪਾਣੀ। ਇੱਕ ਵਾਰੀ ਫੇਰ ਦੇਖੋ, ਬਲ ਵਾਲੇ ਕੁੰਡੇ ਨੂੰ ਉਤਾਰ ਲੈਣਾ ਐਦਾਂ, ਦੋ ਕੁੰਡਿਆਂ ਨੂੰ ਬੈਕ ਸਿਲਾਈ ਤੋਂ ਇੱਦਾਂ ਲੈ ਲੈਣਾ ਤੇ ਬਲ ਵਾਲੇ ਕੁੰਡੇ ਨੂੰ ਅੱਗੇ ਤੋਂ ਬਲ ਖੋਲ ਕੇ ਅਸੀਂ ਇੱਦਾਂ ਇੱਧਰ ਲੈ ਆਉਣਾ। ਅਸੀਂ ਬਲ ਵਾਲੇ ਕੁੰਡੇ ਦਾ ਬਲ ਖੋਲ ਕੇ ਇੱਥੇ ਲਿਆਂਦਾ। ਦੋ ਕੁੰਡੇ ਸਾਡੇ ਜਿਹੜੇ ਸੀ ਪਿੱਛੋਂ ਅਸੀਂ ਅੱਗੇ ਲੈ ਕੇ ਆਏ, ਇਹਨਾਂ ਨੂੰ ਅਸੀਂ ਦੋ ਨੂੰ ਬੁਣ ਲੈਣਾ ਸਿੱਧਾ। ਤੇ ਹੁਣ ਅਸੀਂ ਬਲ ਵਾਲੇ ਕੁੰਡੇ ਨੂੰ ਵੀ ਸਿੱਧਾ ਬੁਣ ਲੈਣਾ। ਇੱਦਾਂ ਹੀ ਅਸੀਂ ਇਹ ਪੂਰੀ ਸਿਲਾਈ ਇੱਦਾਂ ਹੀ ਪਾਣੀ ਹੈ। ਇੱਕ ਵਾਰੀ ਫੇਰ ਦੇਖ ਲਓ, ਬਲ ਵਾਲੇ ਕੁੰਡੇ ਨੂੰ ਅਸੀਂ ਪਹਿਲਾਂ ਸਿਲਾਈ ਤੋਂ ਉਤਾਰ ਲਵਾਂਗੇ, ਦੋ ਕੁੰਡਿਆਂ ਨੂੰ ਇਹ ਸਿਲਾਈ ਤੇ ਲੈ ਲਵਾਂਗੇ। ਬਲ ਵਾਲੇ ਕੁੰਡੇ ਨੂੰ ਹੁਣ ਇਹ ਵਾਲੀ ਸਿਲਾਈ ਤੋਂ ਲੈ ਕੇ ਤਾਂ ਬਲ ਖੋਲ੍ਹ ਲਿਆ, ਇਹ ਸਿਲਾਈ ਤੇ ਪਾ ਲਿਆ। ਹੁਣ ਇਹ ਦੋ ਕੁੰਡੇ ਅਸੀਂ ਇਹਨਾਂ ਨੂੰ ਵੀ ਸਿਲਾਈ ਤੇ ਪਾ ਲਿਆ। ਹੁਣ ਇਹ ਤਿੰਨੇ ਦੇ ਤਿੰਨੇ ਕੁੰਡੇ ਬੁਣ ਲਏ ਅਸੀਂ ਸਿੱਧੇ, ਦੋ, ਤਿੰਨ। ਇੱਕ ਵਾਰੀ ਫੇਰ ਦੇਖ ਲਓ, ਬਲ ਵਾਲੇ ਕੁੰਡੇ ਨੂੰ ਸਿਲਾਈ ਤੋਂ ਉਤਾਰਿਆ, ਦੋ ਕੁੰਡੇ ਨੂੰ ਇੱਧਰਲੀ ਸਿਲਾਈ ਤੇ ਪਾਇਆ, ਬਲ ਵਾਲੀ ਕੁੰਡੇ ਦਾ ਬਲ ਖੋਲ ਕੇ ਇੱਧਰ ਪਾ ਲਿਆ ਤੇ ਦੋ ਕੁੰਡੇ ਅਸੀਂ ਇੱਧਰ ਦੁਬਾਰਾ ਸਿਲਾਈ 'ਚ ਪਾ ਕੇ ਤਿੰਨਾਂ ਨੂੰ ਹੀ ਅਸੀਂ ਸਿੱਧਾ ਬੁਣ ਲਿਆ। ਤਿੰਨੇ ਦੇ ਤਿੰਨੇ ਕੁੰਡੇ ਅਸੀਂ ਸਿੱਧੇ ਬੁਣ ਰਹੇ ਹਾਂ। ਤੁਹਾਨੂੰ ਸਮਝ ਆ ਗਿਆ ਹੋਣਾ ਵੀ ਬਲ ਵਾਲੇ ਕੁੰਡੇ ਦਾ ਅਸੀਂ ਬਲ ਖੋਲ ਰਹੇ ਹਾਂ ਤੇ ਅਸੀਂ ਉਹਨੂੰ ਉਲਟਾ ਰਹੇ ਹਾਂ ਦੋ ਕੁੰਡਿਆਂ ਦੇ ਉੱਪਰੋਂ। ਆਹ ਦੇਖੋ, ਬਲ ਵਾਲੇ ਕੁੰਡੇ ਦਾ ਬਲ ਖੋਲ ਕੇ ਦੋ ਕੁੰਡਿਆਂ ਦੇ ਉੱਪਰੋਂ ਇਹਨੂੰ ਅਸੀਂ ਇੱਦਾਂ ਉਲਟਾ ਲੈਣਾ ਪਿੱਛੇ ਨੂੰ, ਤੇ ਦੋ ਕੁੰਡੇ ਅਸੀਂ ਅੱਗੇ ਲੈ ਆਣੇ ਆ ਤੇ ਇਹਨਾਂ ਤਿੰਨਾਂ ਨੂੰ ਬੁਣ ਲੈਣਾ ਸਿੱਧਾ। ਇੱਦਾਂ ਹੀ ਇਹ ਅਸੀਂ ਪੈਟਰਨ ਦੀ ਸੈਕਿੰਡ ਰੋ ਸਿੱਧੀ ਸਾਈਡ ਤੋਂ ਇੱਦਾਂ ਹੀ ਪੂਰੀ ਕਰ ਲੈਣੀ ਹੈ। ਪੂਰੀ ਰੋ ਪਾ ਕੇ ਫਿਰ ਆਉਂਦੇ ਹਾਂ ਅਸੀਂ ਆਪਣੀ ਅਗਲੀ ਥਰਡ ਰੋ ਤੇ। ਅਸੀਂ ਆ ਗਏ ਹੁਣ ਪੈਟਰਨ ਦੀ ਤੀਜੀ ਸਿਲਾਈ। ਪੈਟਰਨ ਦੀ ਤੀਜੀ ਸਿਲਾਈ ਹੈ ਅਸੀਂ ਰੋਂਗ ਸਾਈਡ ਤੇ। ਹੁਣ ਦੇਖੋ, ਪਹਿਲਾਂ ਅਸੀਂ ਇੱਥੇ ਦੋ ਕੁੰਡੇ, ਇੱਕ ਕੁੰਡਾ ਸਟਿਚ, ਦੋ ਕੁੰਡੇ ਬੁਣ ਕੇ ਤੇ ਫਿਰ ਤੀਜੇ ਤੇ ਬਲ ਪਾਇਆ ਸੀ। ਹੁਣ ਅਸੀਂ ਸਿਰਫ ਪਹਿਲਾ ਕੁੰਡਾ ਹੀ ਬੁਣਾਂਗੇ। ਇਸ ਤੋਂ ਬਾਅਦ ਜਿਹੜਾ ਦੂਜਾ ਕੁੰਡਾ ਇਹਨੂੰ ਦੋ ਵਾਰੀ ਬਲ ਪਾ ਕੇ ਬੁਣਾਂਗੇ। ਫਿਰ ਇੱਕ ਕੁੰਡਾ ਪੁੱਠਾ, ਦੋ ਕੁੰਡੇ ਪੁੱਠੇ, ਦੋ ਪੁੱਠੇ ਤੋਂ ਬਾਅਦ ਇਹ ਵਾਲਾ ਤੀਜਾ ਬਲ ਪਾ ਕੇ ਦੋ ਵਾਰੀ, ਫਿਰ ਦੋ ਪੁੱਠੇ। ਜਿਸ ਤਰ੍ਹਾਂ ਅਸੀਂ ਪਹਿਲੀ ਰੋ ਪਾਈ ਸੀ ਪੁੱਠੀ, ਉੱਦਾਂ ਹੀ ਸੇਮ ਪਾ ਰਹੇ ਹਾਂ ਤੇ ਜਿਹੜੇ ਪਰ ਇਸ ਵਾਰੀ ਜਿਹੜਾ ਅਸੀਂ ਇਹ ਵਾਲਾ ਕੁੰਡਾ ਇਹਦੇ ਉੱਪਰ ਬਲ ਪਾ ਰਹੇ ਹਾਂ, ਦੋ ਬਲ, ਦੋ ਕੁੰਡੇ ਪੁੱਠੇ, ਫਿਰ ਇੱਕ ਕੁੰਡੇ ਦੇ ਉੱਪਰ ਦੋ ਵਾਰੀ ਬਲ ਤੇ ਦੋ ਕੁੰਡੇ ਪੁੱਠੇ। ਜਿਸ ਤਰ੍ਹਾਂ ਪੈਟਰਨ ਦੀ ਫਸਟ ਰੋ ਪਾਈ ਸੀ, ਇੱਦਾਂ ਹੀ ਪੈਟਰਨ ਦੀ ਥਰਡ ਰੋ ਪਾ ਕੇ ਕੰਪਲੀਟ ਕਰਕੇ ਅਸੀਂ ਆ ਜਾਂਦੇ ਹਾਂ ਪੈਟਰਨ ਦੀ ਫੋਰਥ ਰੋ ਦੇ ਉੱਪਰ। ਬਸ ਤੁਸੀਂ ਇਹ ਧਿਆਨ ਰੱਖਣਾ, ਪਹਿਲੀ ਵਾਰ 'ਚ ਅਸੀਂ ਇੱਥੇ ਇੱਕ ਕੁੰਡਾ ਐ ਸਟਿਚ ਕਰਕੇ ਦੋ ਕੁੰਡੇ ਪੁੱਠੇ ਬੁਣ ਕੇ ਤੀਜੇ ਤੇ ਬਲ ਪਾਇਆ ਸੀ। ਇਸ ਵਾਰੀ ਅਸੀਂ ਪਹਿਲਾ ਕੁੰਡਾ ਪੁੱਠਾ ਬੁਣ ਕੇ ਦੂਜੇ ਦੇ ਉੱਪਰ ਹੀ ਬਲ ਪਾ ਲਿਆ ਹੋਇਆ। ਮੀਨਸ ਕਿ ਸ਼ੁਰੂ 'ਚ ਹੀ ਸਾਡਾ ਇਹ ਪਹਿਲੇ ਕੁੰਡੇ ਤੇ ਹੀ ਬਲ ਪੈ ਕੇ ਫਿਰ ਦੋ ਕੁੰਡੇ ਪੁੱਠੇ ਬੁਣ ਹੋਏ ਆ। ਤੇ ਇੱਦਾਂ ਹੀ ਰੋ ਕੰਪਲੀਟ ਕਰਕੇ ਆ ਜਾਂਦੇ ਪੈਟਰਨ ਦੀ ਫੋਰਥ ਰੋ ਤੇ। ਪੈਟਰਨ ਦੀ ਫੋਰਥ ਰੋ ਲਾਸਟ ਰੋ ਹੈ ਸਾਡੀ।
ਹੁਣ ਵੀ ਦੇਖੋ, ਅਸੀਂ ਇੱਦਾਂ ਹੀ ਕੁੰਡੇ ਉਲਟਾਣੇ, ਪਰ ਹੁਣ ਕਿੱਦਾਂ ਉਲਟਾਣੇ ਆ? ਹੁਣ ਪਹਿਲੇ ਕੁੰਡੇ ਨੂੰ ਅਸੀਂ ਬਗੈਰ ਬੁਣਿਆ ਚੁੱਕ ਲਿਆ, ਦੂਜੇ ਕੁੰਡੇ ਨੂੰ ਬੁਣ ਲਿਆ। ਇਸ ਤੋਂ ਬਾਅਦ ਅਸੀਂ ਆਹ ਵਾਲਾ ਕੁੰਡਾ, ਜਿਹੜਾ ਆਹ ਵਾਲਾ ਬਲ ਵਾਲਾ, ਇਹਨੂੰ ਅਸੀਂ ਲੈ ਕੇ ਆਵਾਂਗੇ ਇੱਧਰ ਇੱਦਾਂ, ਤੇ ਇਸ ਤੋਂ ਬਾਅਦ ਪਹਿਲਾ ਤੇ ਦੂਜਾ ਕੁੰਡਾ ਬੁਣ ਕੇ ਤਿੰਨੇ ਕੁੰਡਿਆਂ ਨੂੰ ਸਿਲਾਈ ਦੇ ਉੱਪਰ ਉਤਾਰ ਦੇਵਾਂਗੇ। ਮੀਨਸ ਕਿ ਅਸੀਂ ਇਹ ਕੁੰਡੇ ਨੂੰ ਉਲਟਾ ਕੇ ਹੁਣ ਇੱਧਰ ਲੈ ਕੇ ਆਣੇ ਆ। ਆ ਦੇਖੋ, ਇੱਕ, ਦੋ, ਤੀਜਾ ਬਲ ਵਾਲਾ, ਜਿਹੜਾ ਬਲ ਵਾਲਾ ਕੁੰਡਾ ਇਹਨੂੰ ਪਹਿਲਾਂ ਲਵਾਂਗੇ, ਬਲ ਵਾਲੇ ਕੁੰਡੇ ਨੂੰ ਲੈ ਕੇ ਪਹਿਲਾਂ ਬੁਣ ਲਵਾਂਗੇ। ਹੁਣ ਜਿਹੜੇ ਦੂਸਰੇ ਦੋ ਕੁੰਡੇ ਉਹਨਾਂ ਨੂੰ ਬੁਣ ਲਵਾਂਗੇ ਤੇ ਤਿੰਨੇ ਕੁੰਡਿਆਂ ਨੂੰ ਸਿਲਾਈ ਤੋਂ ਉਤਾਰ ਦੇਵਾਂਗੇ ਤੇ ਬਲ ਵਾਲਾ ਕੁੰਡਾ ਸਾਡਾ ਉਲਟ ਕੇ ਇੱਧਰ ਆ ਗਿਆ। ਬਸ ਐਦਾਂ ਹੀ ਅਸੀਂ ਰੋ ਪਾ ਲੈਣੀ, ਜਾਂ ਤੁਸੀਂ ਚਾਹੋ ਤਾਂ ਸਿਲਾਈ ਤੋਂ ਤਿੰਨੇ ਕੁੰਡੇ ਉਤਾਰ ਕੇ ਐਦਾਂ ਦੋ ਕੁੰਡੇ ਪਿੱਛੇ ਤੇ ਬਲ ਵਾਲਾ ਕੁੰਡਾ ਅੱਗੇ ਲਿਆ ਕੇ ਤੇ ਤੁਸੀਂ ਐਦਾਂ ਵੀ ਇਹਨੂੰ ਬੁਣ ਸਕਦੇ ਹੋ। ਐਦਾਂ ਜਿੱਦਾਂ ਵੀ ਤੁਹਾਨੂੰ ਸੌਖਾ ਲੱਗਦਾ ਉੱਦਾਂ ਤੁਸੀਂ ਬਣਾ ਲਓ। ਸਿਰਫ ਅਸੀਂ ਬਲ ਵਾਲੇ ਕੁੰਡੇ ਨੂੰ ਅੱਗੇ ਲੈ ਕੇ ਆਣਾ ਤੇ ਦੋ ਕੁੰਡਿਆਂ ਨੂੰ ਹੁਣ ਪਿੱਛੇ ਲੈ ਜਾਣਾ। ਇਹ ਰੋ ਸਾਡੀ ਪੈਟਰਨ ਦੀ ਫੋਰਥ ਰੋ ਹੈ। ਆ ਦੇਖੋ, ਵਿੱਚ ਮੈਂ ਦੋ ਰੋ ਪਲੇਨ ਪਾਈਆਂ ਹੋਈਆਂ ਸਿੱਧੇ ਪੁੱਠੇ ਦੀਆਂ। ਤੁਸੀਂ ਚਾਹੋ ਤਾਂ ਉਹਨੂੰ ਪਾ ਲਓ, ਨਹੀਂ ਚਾਹੋ ਤਾਂ ਤੁਸੀਂ ਇਹਨੂੰ ਲਗਾਤਾਰ ਵੀ ਇਦਾਂ ਹੀ ਪੈਟਰਨ ਨੂੰ ਬਣਾ ਸਕਦੇ ਹੋ। ਆ ਦੇਖੋ, ਇਹ ਆ ਸਾਡੇ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਦੇਖੋ ਇਦਾਂ ਦਾ ਲੱਗੂਗਾ, ਬਿਲਕੁਲ ਹੀ ਪਿਆਰਾ ਜਿਹਾ ਪੈਟਰਨ ਆਂਦਾ, ਅਲੱਗ ਜਿਹਾ ਪੈਟਰਨ ਆ। ਦੇਖੋ, ਜਾਲੀ ਤੋਂ ਬਿਨਾ ਪੈਟਰਨ ਹੈ, ਸਟ੍ਰੈਚੇਬਲ ਪੈਟਰਨ ਹੈ, ਬਿਲਕੁਲ ਹੀ ਵਧੀਆ ਤੇ ਅਲੱਗ ਜਿਹਾ ਲੱਗਦਾ ਹੈ। ਤੇ ਦੇਖੋ ਇਹਦੀ ਬੈਕ ਸਾਈਡ, ਫਰੰਟ ਸਾਈਡ। ਤੇ ਪਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ। ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.